ਆਪਣੀਆਂ ਫੌਜਾਂ ਲੈ ਕੇ ਮੈਦਾਨ ਵਿੱਚ ਆਇਆ। ਲੜਾਈ ਹੋਈ, ਲੜਦਿਆਂ ਲੜਦਿਆਂ ਸ਼ਾਮਾਂ ਪੈ ਗਈਆਂ। ਕੰਵਰ ਕਸ਼ਮੀਰਾ ਸਿੰਘ ਗਿਣਤੀ ਦੇ ਸਿਪਾਹੀ ਮੈਦਾਨੇ ਜੰਗ ਵਿੱਚ ਕੁਝ ਮਾਰੇ ਗਏ, ਕੁਝ ਮੈਦਾਨ ਛੱਡ ਕੇ ਨੱਸ ਗਏ। ਬਚੇ ਹੋਏ ਸਿਪਾਹੀਆਂ ਨੂੰ ਨਾਲ ਲੈ ਕੇ ਕੰਵਰ ਕਸ਼ਮੀਰਾ ਸਿੰਘ ਸਿਆਲਕੋਟ ਦੇ ਕਿਲ੍ਹੇ ਵਿੱਚ ਆਉਂਦਾ ਹੈ ਤੇ ਕਿਲ੍ਹੇ ਵਿੱਚ ਆ ਕੇ ਆਪਣੀ ਕੰਵਰ ਰਾਣੀ ਦੇ ਪਾਸ ਜਾ ਕੇ ਉਹਦੇ ਨਾਲ ਵਿਚਾਰਾਂ ਕਰਦਾ ਹੈ, ਭਾਗਾਂ ਵਾਲੀਏ, ਮੈਦਾਨੇ ਜੰਗ ਵਿੱਚ ਲੜਦਿਆਂ ਬਹੁਤੇ ਸਿਪਾਹੀ ਰਣ ਤੱਤੇ ਦੀ ਭੇਟਾ ਹੋ ਗਏ ਨੇ, ਕੁਝ ਮੈਦਾਨ ਛੱਡ ਕੇ ਨੱਸ ਚੁੱਕੇ ਨੇ। ਇਸ ਕਰਕੇ ਜੇ ਉਹਨਾਂ ਨੇ ਹਮਲਾ ਕਰਕੇ ਸਿਆਲਕੋਟ ਦੇ ਕਿਲ੍ਹੇ ਉੱਤੇ ਸਾਨੂੰ ਗ੍ਰਿਫਤਾਰ ਕਰਕੇ ਲਾਹੌਰ ਖੜਿਆ, ਨਤੀਜੇ ਬੜੇ ਭਿਆਨਕ ਨਿਕਲਣਗੇ। ਇਸ ਕਰਕੇ ਇੱਥੋਂ ਨੱਸ ਦੇਣਾ ਚਾਹੀਦਾ ਹੈ। ਕੰਵਰ ਰਾਣੀ ਨੇ ਹੱਥ ਬੰਨ੍ਹ ਕੇ ਬੇਨਤੀ ਕਰਦਿਆਂ ਆਖਿਆ ਕਿ ਸਰਦਾਰ ਜੀ, ਮੈਂ ਤਾਂ ਤੁਹਾਡੇ ਨਾਲ ਪਛਾਣੇ ਦੀ ਤਰ੍ਹਾਂ ਹਾਂ, ਜਿਵੇਂ ਤੁਸੀਂ ਹੁਕਮ ਕਰੋਗੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਤਿਆਰ ਹਾਂ। ਇਤਿਹਾਸ ਕਹਿੰਦਾ ਫਿਰ ਫੈਸਲਾ ਕੀਤਾ ਗਿਆ, ਦੋ ਸਿਪਾਹੀ ਤੇ ਇੱਕ ਗੋਲੀ ਨੂੰ ਨਾਲ ਲੈ ਕੇ ਬਾਕੀ ਬਚੇ ਹੋਏ ਸਿਪਾਹੀਆਂ ਨੇ ਆਖਿਆ, ਅਸੀਂ ਫਸੀਲ ਤੇ ਚੜ੍ਹਦੇ ਜੈਕਾਰੇ ਛੱਡਦੇ ਰਹਾਂਗੇ, ਅਸੀਂ ਛੋਟੇ ਛੋਟੇ ਤੋੜੇ ਦਾਗਦੇ ਰਹਾਂਗੇ, ਅਸੀਂ ਜਬੂਰਕੇ ਤੇ ਰਾਈਫਲੇ ਚਲਾਉਂਦੇ ਰਹਾਂਗੇ, ਤਾਂ ਕਿ ਗੁਲਾਬ ਸਿੰਘ ਤੇ ਉਹਦੀਆਂ ਫੌਜਾਂ ਨੂੰ ਭੁਲੇਖਾ ਪਵੇ ਕਿ ਕੰਵਰ ਕਸ਼ਮੀਰਾ ਸਿੰਘ ਕਿਲ੍ਹੇ ਦੇ ਵਿੱਚ ਹੈ, ਅਗਲੇ ਦਿਨ ਲੜਾਈ ਵਾਸਤੇ ਤਿਆਰੀ ਕਰ ਰਿਹਾ ਹੈ, ਤੁਸੀਂ ਚੋਰ ਦਰਵਾਜ਼ੇ ਥਾਣੀ ਆਪਣੀ ਜਾਨ ਬਚਾ ਕੇ ਨੱਸ ਜਾਓ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਸ਼ੇਰੇ ਪੰਜਾਬ ਦਾ ਸ਼ਹਿਜ਼ਾਦਾ ਕੰਵਰ ਕਸ਼ਮੀਰਾ ਸਿੰਘ ਦੋ ਸਿਪਾਹੀ ਇੱਕ ਗੋਲੀ ਨੂੰ ਨਾਲ ਲੈ ਕੇ ਸਿਆਲਕੋਟ ਦੇ ਕਿਲ੍ਹੇ ਵਿੱਚੋਂ ਆਪਣੀ ਜ਼ਿੰਦਗੀ ਬਚਾਉਣ ਵਾਸਤੇ ਕਿਵੇਂ ਨੱਸਦਾ ਹੈ, ਉਹਨੇ ਕਿਹੜਾ ਰਸਤਾ ਅਖਤਿਆਰ ਕੀਤਾ, ਕਿਸ ਪਾਸੇ ਜਾ ਰਿਹਾ ਸੀ, ਉਹਦੀ ਤਕਦੀਰ ਉਹਨੂੰ ਕਿੱਧਰ ਲੈ ਕੇ ਜਾ ਰਹੀ ਸੀ, ਚੰਦ ਸ਼ਬਦਾਂ ਵਿੱਚ ਅਰਜ਼ ਕੀਤਾ ਜਾ ਰਿਹਾ ਹੈ। ਗੱਡੀ ਦੀ ਚਾਲ ਵਿੱਚ, ਗੱਡੀ ਦੀ ਚਾਲ ਨੂੰ ਸ਼ਬਦਾਂ ਦਾ ਰੂਪ ਦਿੱਤਾ ਹੈ ਗੁਰਪੁਰਵਾਸੀ ਗਿਆਨੀ ਪਿਆਰਾ ਸਿੰਘ ਜੀ ਪੰਛੀ ਕਲਸੀਆਂ ਕਲਾਂ ਵਾਲੇ, ਉਹਨਾਂ ਦੇ ਲਿਖੇ ਹੋਏ ਬੋਲ ਆਪ ਜੀ ਨਾਲ ਸਾਂਝੇ ਕੀਤੇ ਜਾ ਰਹੇ ਨੇ। ਗੱਡੀ ਦੀ ਚਾਲ ਵਿੱਚ ਅਰਜ਼ ਕੀਤਾ ਜਾ ਰਿਹਾ ਹੈ, ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ ਫੌਜ ਕਸ਼ਮੀਰਾ ਸਿੰਘ।
ਮਿੱਠ ਬੋਲਣੇ ਸੁਭਾਅ ਵੀ ਕਦੇ ਨਾਰਾਜ਼ ਹੋ ਜਾਂਦੇ ਨੇ, ਸੁਰੀਲੇ ਸਾਜ਼ ਵੀ ਕਦੇ ਬੇਆਵਾਜ਼ ਹੋ ਜਾਂਦੇ ਨੇ। ਜਦੋਂ ਹਰਾਉਣ ਤੇ ਆਵੇ ਕਿਸਮਤ ਬੰਦੇ ਨੂੰ, ਉਦੋਂ ਲਿਹਾਜ਼ ਵਾਲੇ ਵੀ ਬੇਲਿਹਾਜ਼ ਹੋ ਜਾਂਦੇ ਨੇ। ਉਹ ਕਦੇ ਟਿਕਦੇ ਨੇ ਤਾਜ ਭਿਖਾਰੀਆਂ ਦੇ ਸਿਰਾਂ ਉੱਤੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ, ਤਾਜਾਂ ਵਾਲੇ ਵੀ ਕਦੇ ਬੇਤਾਜ ਹੋ ਜਾਂਦੇ ਨੇ।
ਨਾਜਾਂ ਪਾਲਿਆ ਨਾਜ ਨਾ ਕਰ ਬਹੁਤੇ, ਨਾਜਾਂ ਵਾਲੇ ਕਈ ਇਥੋਂ ਬੇਨਾਜ ਤੁਰ ਗਏ। ਭਬਕ ਜਿਨ੍ਹਾਂ ਦੀ ਸੁਣ ਕੇ ਆਕਾਸ਼ ਕੰਬੇ, ਚੁੱਪ ਕੀਤੇ ਉਹ ਬਿਨਾਂ ਆਵਾਜ਼ ਤੁਰ ਗਏ। ਰਾਜ ਰਈਅਤ ਨੂੰ ਵੇਖ ਕੇ ਮਾਣ ਨਾ ਕਰ, ਰਾਜਾਂ ਵਾਲੇ ਕਈ ਇੱਥੋਂ ਬੇਰਾਜ ਤੁਰ ਗਏ। ਤਖਤਾਂ ਤਾਜਾਂ ਨੂੰ ਵੇਖ ਕੇ ਨਾ ਆਕੜ, ਤਾਜਾਂ ਵਾਲੇ ਕਈ ਇੱਥੋਂ ਬੇਤਾਜ ਤੁਰ ਗਏ। ਹੋ ਤਾਜਾਂ ਵਾਲੇ ਕਈ ਇੱਥੋਂ ਬੇਤਾਜ ਤੁਰ ਗਏ। ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ, ਹਾਂ ਜਦੋਂ ਹਾਰ ਕੇ,
ਜਦੋਂ ਹਾਰ ਕੇ ਮੈਦਾਨ ਵਿੱਚੋਂ ਨੱਸ ਗਈ,
ਫੌਜ ਕਸ਼ਮੀਰਾ ਸਿੰਘ ਦੀ ਮੌਕਾ ਤਾੜ ਕੇ।
ਓ ਮੌਕਾ ਤਾੜ ਕੇ ਮੈਦਾਨ ਵਿੱਚੋਂ।